ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਕਿਸੇ ਨੇ ਬਹੁਤ ਵਧੀਆ ਲਿਖਿਆ ਕਿ ਸਰੀਰ ਮੇਰਾ ਮਿੱਟੀ ਦਾ ਤੇ ਸਾਹ ਮੇਰੇ ਉਧਾਰ ਨੇ, ਘਮੰਡ ਮੈਂ ਕਰਾਂ ਕਿਸ ਗੱਲ ਦਾ, ਇੱਥੇ ਸਾਰੇ ਹੀ ਕਿਰਾਏਦਾਰ ਨੇ। ਇੱਕ ਵਾਰੀ ਇੱਕ ਬੱਚਾ ਆਪਣੀ ਟ੍ਰੇਨਿੰਗ ਪੂਰੀ ਕਰਕੇ ਆਪਣੇ ਗੁਰੂ ਤੋਂ ਇਜਾਜ਼ਤ ਲੈ ਕੇ ਆਪਣੇ ਘਰ ਵਾਪਸ ਜਾ ਰਿਹਾ ਹੁੰਦਾ ਤੇ ਜਾਣ ਮੌਕੇ ਤੋਹਫੇ ਦੇ ਵਿੱਚ ਉਹਦਾ ਗੁਰੂ ਉਸ ਬੱਚੇ ਨੂੰ ਇੱਕ ਸ਼ੀਸ਼ਾ ਦੇ ਦਿੰਦਾ ਤੇ ਉਹ ਸ਼ੀਸ਼ਾ ਕੋਈ ਆਮ ਨਹੀਂ ਹੁੰਦਾ, ਉਹਦੇ 'ਚ ਇੱਕ ਬੜੀ ਵੱਡੀ ਖੂਬੀ ਹੁੰਦੀ ਵੀ ਉਹ ਸ਼ੀਸ਼ਾ ਜਿਹਦੇ ਵੱਲ ਕਰਕੇ ਆਪਾਂ ਦੇਖਾਂਗੇ, ਆਪਾਂ ਨੂੰ ਉਹਦੇ ਹਾਵ ਭਾਵ, ਆਪਾਂ ਨੂੰ ਉਹਦੇ ਮਨ ਦੇ ਅੰਦਰ ਦੀਆਂ, ਦਿਮਾਗ ਦੇ ਅੰਦਰ ਦੀਆਂ ਸਾਰੀਆਂ ਗੱਲਾਂ ਪਤਾ ਲੱਗ ਜਾਣਗੀਆਂ ਬਈ ਕੀ ਇਹਦੇ ਅੰਦਰ ਚੰਗਿਆਈ ਆ ਤੇ ਕੀ ਇਹਦੇ ਅੰਦਰ ਬੁਰਾਈ ਆ। ਜਦੋਂ ਉਹ ਗੁਰੂ ਆਪਣੇ ਬੱਚੇ ਨੂੰ ਉਹ ਸ਼ੀਸ਼ਾ ਦਿੰਦਾ ਤਾਂ ਉਹ ਬੱਚੇ ਨੂੰ ਸ਼ੀਸ਼ੇ ਦੇ ਵਿੱਚ ਦੀ ਪਹਿਲਾਂ ਆਪਣੇ ਗੁਰੂ ਹੀ ਦਿਖਾਈ ਦੇ ਦਿੰਦੇ ਆ। ਉਹ ਬੱਚਾ ਦੇਖਦਾ ਵੀ ਮੇਰੇ ਗੁਰੂ ਦੇ ਵਿੱਚ ਵੀ ਬੜੀਆਂ ਬੁਰਾਈਆਂ ਨੇ, ਪਰ ਉਹਦਾ ਗੁਰੂ ਹੁੰਦਾ ਇਸ ਕਰਕੇ ਉਹ ਕੁਝ ਬੋਲ ਨਹੀਂ ਸਕਦਾ ਤੇ ਇਜਾਜ਼ਤ ਲੈ ਕੇ ਉੱਥੋਂ ਚਲਿਆ ਜਾਂਦਾ। ਰਸਤੇ ਦੇ ਵਿੱਚ ਜੋ ਮਿਲਦਾ ਉਹਦੇ ਮੂੰਹ ਤੇ ਉਹ ਸ਼ੀਸ਼ਾ ਮਾਰਦਾ ਤੇ ਦੇਖਦਾ ਵੀ ਇਹ ਬੰਦੇ 'ਚ ਵੀ ਬੜੀਆਂ ਬੁਰਾਈਆਂ, ਆਹ ਬੰਦੇ 'ਚ ਵੀ ਬੜੀਆਂ ਬੁਰਾਈਆਂ, ਚੰਗੀ ਗੱਲ ਤਾਂ ਕੋਈ ਹੈ ਹੀ ਨਹੀਂ। ਅੱਗੇ ਜਾ ਕੇ ਰਸਤੇ 'ਚ ਉਹਦਾ ਇੱਕ ਦੋਸਤ ਮਿਲਦਾ ਤੇ ਉਹ ਆਪਣੇ ਦੋਸਤ ਨੂੰ ਕਹਿੰਦਾ ਵੀ ਆ ਜਾ ਬੈਠ, ਮੇਰੇ ਕੋਲ ਇੱਕ ਬਹੁਤ ਵਧੀਆ ਚੀਜ਼ ਆ, ਤੇਰੇ ਦਿਮਾਗ ਦੀ ਗੱਲ ਬੁੱਝਾਂ, ਤੇਰੇ ਅੰਦਰ ਕੀ ਚੱਲ ਰਿਹਾ ਮੈਂ ਇਹ ਬੁੱਝਦਾ। ਜਦੋਂ ਸ਼ੀਸ਼ਾ ਆਪਦੇ ਦੋਸਤ ਤੇ ਮਾਰਦਾ ਤਾਂ ਉਹਨੂੰ ਸਾਰੀਆਂ ਬੁਰਾਈਆਂ ਦਿਖਦੀਆਂ, ਕੋਈ ਚੰਗੀ ਗੱਲ ਦੀਂਹਦੀ ਨਹੀਂ। ਉਹ ਬੜਾ ਹੈਰਾਨ ਹੁੰਦਾ, ਕਹਿੰਦਾ ਯਾਰ ਕੋਈ ਇੱਥੇ ਚੰਗਾ ਬੰਦਾ ਹੈ ਹੀ ਨਹੀਂ। ਅੱਗੇ ਜਾਂਦਾ, ਆਪਣੇ ਘਰੇ ਪਹੁੰਚ ਜਾਂਦਾ, ਆਪਦੇ ਰਿਸ਼ਤੇਦਾਰਾਂ ਨੂੰ ਸੱਦ ਲੈਂਦਾ, ਆਂਢ ਗੁਆਂਢ ਨੂੰ ਸੱਦ ਲੈਂਦਾ, ਇੱਕ ਇੱਕ ਕਰਕੇ ਸਾਰਿਆਂ ਦੇ ਚਿਹਰੇ ਦੇਖਣ ਲੱਗ ਜਾਂਦਾ। ਉਹਨੂੰ ਕੋਈ ਬੰਦਾ ਦੀਂਹਦਾ ਹੀ ਨਹੀਂ ਜਿਹੜਾ ਚੰਗਾ ਹੁੰਦਾ, ਉਹ ਸਿਰਫ ਬੁਰਾਈਆਂ ਹੀ ਦੀਂਹਦੀਆਂ ਹੁੰਦੀਆਂ ਉਹਨੂੰ ਵੀ ਆਹ ਬੰਦਾ ਉੱਤੋਂ ਕਿਹੋ ਜਿਹਾ, ਅੰਦਰੋਂ ਕੀ ਆ। ਤੇ ਉਹ ਸੋਚਦਾ ਵੀ ਕਈ ਬੰਦੇ ਤਾਂ ਉੱਤੋਂ ਬੜੇ ਮਿੱਠੇ ਮਿੱਠੇ ਆ ਤੇ ਵਿੱਚੋਂ ਪੂਰੇ ਅੱਗ ਦੀ ਲਾਟ ਆ, ਪੂਰੀ ਜ਼ਹਿਰ ਭਰੀ ਫਿਰਦੇ ਆ। ਉਹ ਬੜਾ ਪਰੇਸ਼ਾਨ ਹੁੰਦਾ, ਕਹਿੰਦਾ ਯਾਰ ਕੋਈ ਤਾਂ ਬੰਦਾ ਹੋਵੇ ਜਿਹੜਾ ਬਾਹਰੋਂ ਅੰਦਰੋਂ ਇੱਕੋ ਜਿਹਾ ਹੋਵੇ। ਇਹ ਗੱਲ ਉਹਦੇ ਘਰ ਕਰ ਜਾਂਦੀ ਹੈ। ਇੱਥੇ ਦੁਨੀਆ ਦੇ ਵਿੱਚ ਤਾਂ ਕੋਈ ਇਹੋ ਜਿਹਾ ਇਨਸਾਨ ਹੈ ਹੀ ਨਹੀਂ ਜਿਹੜਾ ਚੰਗਾ ਹੋਵੇ, ਕਿਸੇ ਦੇ ਦਿਮਾਗ ਦੇ ਵਿੱਚ ਚੰਗਿਆਈ ਹੈ ਹੀ ਨਹੀਂ, ਤੇ ਇਸ ਦੁਨੀਆ ਦੇ ਵਿੱਚ ਜਿਉਂ ਕੇ ਵੀ ਕੀ ਕਰਨਾ। ਉਹ ਇਸ ਚੀਜ਼ ਨੂੰ ਨੈਗੇਟਿਵ ਪਾਸੇ, ਹੋਰ ਪਾਸੇ ਲੈ ਜਾਂਦਾ। ਫਿਰ ਉਹਦੇ ਦਿਮਾਗ 'ਚ ਆਉਂਦੀ ਆ ਵੀ ਮੇਰਾ ਜਿਹੜਾ ਪਿਓ ਆ ਉਹ ਤਾਂ ਬੜਾ ਚੰਗਾ ਬੰਦਾ, ਉਹਦੇ ਤਾਂ ਬੜੀਆਂ ਖੂਬੀਆਂ ਨੇ, ਵੀ ਚੱਲ ਮੈਂ ਅੱਜ ਆਪਦੇ ਪਿਓ ਦਾ ਚਿਹਰਾ ਦੇਖਦਾ ਇਹਦੇ ਵਿੱਚ ਦੀ। ਉਹ ਘਰੇ ਜਾਂਦਾ, ਆਪਣੇ ਪਿਓ ਦਾ ਚਿਹਰਾ ਦੇਖਦਾ ਤਾਂ ਉਹਨੂੰ ਉਹਦੇ ਵਿੱਚ ਵੀ ਬੁਰਾਈਆਂ ਨਜ਼ਰ ਆਉਂਦੀਆਂ, ਮੇਰੇ ਪਿਓ ਦੇ ਵਿੱਚ ਵੀ ਕਾਫੀ ਕੁਛ ਬੁਰਾ ਵਾ, ਚੰਗਾ ਹੈ ਹੀ ਨਹੀਂ ਕੁਛ। ਤਾਂ ਉਹਦਾ ਮਨ ਅੱਕ ਜਾਂਦਾ, ਉਹ ਵਾਪਸ ਆਪਣੇ ਗੁਰੂ ਕੋਲੇ ਚਲਿਆ ਜਾਂਦਾ ਦੁਨੀਆ ਤੋਂ ਮੁੱਖ ਮੋੜ ਕੇ, ਤੇ ਜਾ ਕੇ ਗੁਰੂ ਨੂੰ ਨਮਸਕਾਰ ਕਰਦਾ ਤੇ ਕਹਿੰਦਾ ਗੁਰੂ ਜੀ ਆਹ ਲਓ ਆਪਦਾ ਸ਼ੀਸ਼ਾ, ਮੈਨੂੰ ਇਹਦੀ ਲੋੜ ਨਹੀਂ, ਸਾਰੀ ਦੁਨੀਆ ਤਾਂ ਬੁਰੀ ਆ, ਮੈਂ ਸ਼ੀਸ਼ੇ ਤੋਂ ਕਰਾਉਣਾ ਕੀ ਆ। ਤਾਂ ਉਹਦਾ ਗੁਰੂ ਹੱਸ ਪੈਂਦਾ, ਕਹਿੰਦਾ ਬਹਿ ਜਾ ਪੁੱਤ। ਤੇ ਉਹਦਾ ਗੁਰੂ ਸ਼ੀਸ਼ੇ ਨੂੰ ਬੱਚੇ ਦੇ ਮੂੰਹ ਵੱਲ ਮਾਰਦਾ, ਕਹਿੰਦਾ ਲੈ ਹੁਣ ਆਪਦਾ ਚਿਹਰਾ ਦੇਖ। ਤੇ ਉਸ ਨੂੰ ਸ਼ੀਸ਼ੇ ਵਿੱਚ ਦੀ ਸਾਰੀਆਂ ਬੁਰਾਈਆਂ ਨਜ਼ਰ ਆਉਂਦੀਆਂ ਆਪਦੇ ਅੰਦਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਭ ਕੁਝ ਬੁਰਾ ਹੀ ਭਰਿਆ ਪਿਆ ਹੁੰਦਾ। ਤਾਂ ਗੁਰੂ ਕਹਿੰਦਾ ਪੁੱਤ ਮੈਂ ਤੈਨੂੰ ਇਹ ਸ਼ੀਸ਼ਾ ਆਪਦਾ ਚਿਹਰਾ ਦੇਖਣ ਨੂੰ ਦਿੱਤਾ ਸੀ, ਆਪਦੀਆਂ ਬੁਰਾਈਆਂ ਦੇਖ ਕੇ ਉਹਨਾਂ ਨੂੰ ਦੂਰ ਕਰਨ ਲਈ ਦਿੱਤਾ ਸੀ, ਨਾ ਕਿ ਲੋਕਾਂ ਦੀਆਂ ਬੁਰਾਈਆਂ ਦੇਖਣ ਨੂੰ। ਤੂੰ ਇੰਨੇ ਦਿਨ ਹੋ ਗਏ ਆਪਦਾ ਚਿਹਰਾ ਤੂੰ ਇੱਕ ਵਾਰੀ ਨਹੀਂ ਦੇਖਿਆ, ਆਪਦੇ ਅੰਦਰ ਝਾਤੀ ਤੂੰ ਇੱਕ ਵਾਰੀ ਨਹੀਂ ਮਾਰੀ, ਲੋਕਾਂ ਤੇ ਮਾਰੀ ਜਾਂਦਾ। ਉਹ ਚੰਗੇ ਬੁਰੇ ਤੂੰ ਕੀ ਲੈਣਾ, ਪਹਿਲਾਂ ਤੂੰ ਤਾਂ ਚੰਗਾ ਬਣ ਜਾ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਤਾਂ ਮਾਰ ਲੈ।
ਮੈਂ ਤੈਨੂੰ ਸ਼ੀਸ਼ਾ ਕਿਸੇ ਮਕਸਦ ਦੇ ਨਾਲ ਦਿੱਤਾ ਸੀ ਵੀ ਤੂੰ ਇਹਦੇ ਵਿੱਚ ਦੀ ਦੇਖ ਕੇ ਆਪਦੀਆਂ ਬੁਰਾਈਆਂ ਨੂੰ ਦੂਰ ਕਰ ਸਕੇ, ਨਾ ਕਿ ਕਿਸੇ ਦੀ ਬੁਰਾਈਆਂ ਨੂੰ ਦੇਖ ਕੇ ਮਜ਼ਾਕ ਉਡਾ ਸਕੇ। ਦੋਸਤੋ, ਕਹਾਣੀ ਤਾਂ ਬੜੀ ਆ ਛੋਟੀ ਜਿਹੀ, ਪਰ ਸਿਖਾਉਂਦੀ ਤਾਂ ਬੜਾ ਕੁਛ ਆ, ਸਮਝ ਤੁਸੀਂ ਵੀ ਗਏ ਹੋ। ਅੱਜ ਕੱਲ੍ਹ ਆਮ ਤੌਰ ਤੇ 90% ਲੋਕਾਂ ਦੀ ਇਹੀ ਆਦਤ ਆ ਕਿ ਉਹ ਆਪਣੇ ਆਪ ਦੀਆਂ ਬੁਰਾਈਆਂ ਦੂਰ ਕਰਨ ਦੀ ਬਜਾਏ ਦੂਜਿਆਂ 'ਚ ਬੁਰਾਈਆਂ ਕੱਢਣ ਲੱਗ ਜਾਂਦੇ ਆ, ਤੇ ਜਦੋਂ ਦੂਜਿਆਂ 'ਚ ਚਾਰੇ ਪਾਸੇ ਉਹਨਾਂ ਨੂੰ ਬੁਰਾਈਆਂ ਹੀ ਦੀਂਹਦੀਆਂ ਤੇ ਉਹਨਾਂ ਨੂੰ ਸਾਰੀ ਦੁਨੀਆ ਹੀ ਮਾੜੀ ਲੱਗਣ ਲੱਗ ਜਾਂਦੀ ਆ। ਚਾਹੀਦਾ ਇਹ ਆ ਕਿ ਆਪਾਂ ਆਪ ਦੇ ਅੰਦਰ ਦੀਆਂ ਬੁਰਾਈਆਂ ਦੂਰ ਕਰੀਏ ਆਪੋ ਆਪਣੀਆਂ, ਤੇ ਜਦੋਂ ਇਸ ਤਰ੍ਹਾਂ ਹੋ ਗਿਆ ਫਿਰ ਸਾਰੀ ਦੁਨੀਆ ਹੀ ਵਧੀਆ ਲੱਗਣ ਲੱਗ ਜੂ, ਸਾਰੀ ਦੁਨੀਆ ਹੀ ਚੰਗੀ ਲੱਗਣ ਲੱਗ ਜੂ। ਤੇ ਜੇ ਸਾਨੂੰ ਕੋਈ ਸਾਡੀ ਬੁਰਾਈ ਦੱਸਦਾ ਵੀ ਆ ਤਾਂ ਉਹਦੇ ਤੇ ਥੋੜ੍ਹਾ ਗੌਰ ਕਰੋ, ਕਿਉਂਕਿ ਕਈ ਵਾਰ ਅਜਿਹੇ ਹਾਲਾਤ ਵੀ ਹੋ ਜਾਂਦੇ ਆ ਕਿ ਆਪਾਂ ਆਪ ਦਾ ਸ਼ੀਸ਼ਾ ਦੇਖਦੇ ਹੀ ਨਹੀਂ ਤੇ ਦੂਜਾ ਬੰਦਾ ਸਾਨੂੰ ਆਪਣਾ ਸ਼ੀਸ਼ਾ ਦਿਖਾਉਂਦਾ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਜਿਨ੍ਹਾਂ ਨੇ ਅਜੇ ਤੱਕ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।